mansa ਬਰਨਾਲਾ ਰੋਡ ਤੇ ਟਰੈਕਟਰ, ਬੱਸ ਅਤੇ ਟਿੱਪਰ ਦੀ ਆਪਸ ਵਿੱਚ ਹੋਈ ਟੱਕਰ, ਜਾਨੀ ਨੁਕਸਾਨ ਤੋਂ ਹੋਇਆ ਬਚਾਅ। ਅੱਜ ਸਵੇਰੇ ਕਰੀਬ 10 ਵਜੇ ਜਾਣਕਾਰੀ ਦਿੰਦਿਆਂ ਜੋਰਾ ਸਿੰਘ ਨੇ ਕਿਹਾ ਕਿ mansa ਬਰਨਾਲਾ ਰੋਡ ਤੇ ਪਿੰਡ ਰੱਲਾ ਦੇ ਨਜ਼ਦੀਕ ਟਰੈਕਟਰ ਦੇ ਵਿੱਚ ਬੱਸ ਵੱਜਣ ਕਾਰਨ ਇੱਕ ਹਾਦਸਾ ਹੋ ਗਿਆ, ਜਿਸ ਦੌਰਾਨ ਸੰਘਣੀ ਧੁੰਦ ਕਾਰਨ ਇੱਕ ਲੱਕੜਾਂ ਵਾਲੀ ਟਰਾਲੀ ਆ ਰਹੀ ਸੀ ਅਤੇ ਸਾਹਮਣੇ ਆ ਰਹੇ ਟਿੱਪਰ ਨੇ ਟਰਾਲੀ ਤੋਂ ਬਚਾਅ ਲਈ ਆਪਣਾ ਟਿੱਪਰ ਕੱਚੇ ਵਿੱਚ ਸੁੱਟ ਲਿਆ। ਉਹਨਾਂ ਕਿਹਾ ਕਿ ਬੱਸ ਅਤੇ ਟਰਾਲੀ ਦਾ ਕਾਫੀ ਨੁਕਸਾਨ ਹੋਇਆ ਹੈ, ਪਰੰਤੂ ਜਾਨੀ ਨੁਕਸਾਨ ਤੋਂ ਬਚਾਅ ਹੈ। ਉੱਥੇ ਹੀ ਜਾਣਕਾਰੀ ਦਿੰਦਿਆਂ ਬੱਸ ਡਰਾਈਵਰ ਨੇ ਕਿਹਾ ਕਿ ਕੰਡਕਟਰ ਨੂੰ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਨੂੰ ਇਲਾਜ ਲਈ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ।
ਟਰੈਕਟਰ ਆਉਂਦਾ ਸੀ ਮੂਹਰੇ, ਮਗਰ ਬੱਸ ਆਉਂਦੀ, ਬੱਸ ਵੱਜ ਗਈ ਵਿੱਚ ਉਹਦੇ। ਬੱਸ ਵੱਜ ਕੇ ਟਰੈਕਟਰ ਇੱਧਰਲੀ ਸਾਈਡ ਖੜਤਾ।
ਕੀ ਕਾਰਨ ਹੈਗਾ ਐਕਸੀਡੈਂਟ?
ਕਾਰਨ ਧੁੰਦ ਵਾਲੀ ਵੀ ਹੈ ਜੀ, ਧੁੰਦ ਦਾ ਪਹਿਲਾ ਦਿਨ ਸੀ, ਇਹਦਾ ਕਰਕੇ ਪਤਾ ਹੀ ਨਹੀਂ ਲੱਗਦਾ।
ਕਿਹੜੇ ਕਿਹੜੇ ਚੀਜ਼ਾਂ ਦਾ ਹੋਇਆ ਐਕਸੀਡੈਂਟ?
ਇਹ ਬੱਸ ਦਾ ਤੇ ਉਹਦਾ ਹੋ ਗਿਆ ਜੀ ਟਰੈਕਟਰ ਦਾ। ਉਸ ਤੋਂ ਬਾਅਦ ਲੱਕੜਾਂ ਦਾ ਟਰੈਕਟਰ ਜਾਂਦਾ ਜੀ ਪਾਸ ਕਰਦਾ, ਉਹਤੋਂ ਬਾਅਦ ਘੋੜਾ ਆ ਗਿਆ ਮੂਹਰੇ, ਉਹਦਾ ਐਕਸੀਡੈਂਟ ਹੋ ਗਿਆ। ਉਹਨੇ ਘੋੜਾ ਟਰੈਕਟਰ ਬਚਾਉਣ ਦੇ ਮਾਰੇ ਨੇ ਉੱਧਰ ਸੁੱਟ ਲਿਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਾ, ਜਾਨੀ ਨੁਕਸਾਨ ਨਹੀਂ ਹੋਇਆ।
ਹੁਣ ਵਹੀਕਲਾਂ ਦਾ ਕਿੰਨਾ ਕੁ ਨੁਕਸਾਨ ਹੈ?
ਵਹੀਕਲਾਂ ਦਾ ਇਹਦਾ ਖਤਮ ਹੀ ਹੈ ਜੀ ਕੰਮ ਇਹਦਾ ਤਾਂ। ਉਧਰ ਬੱਸ ਦਾ ਵੱਧ ਨੁਕਸਾਨ ਹੈ, ਟਰੈਕਟਰ ਦਾ ਨਹੀਂ ਇੰਨਾ ਨੁਕਸਾਨ ਹੈ।